ਭਾਜੀ।
ਹਾਂਜੀ ਬਾਈ ਜੀ।
ਭਾਜੀ, ਤੁਹਾਡੇ ਕੋਲ Underwear ਹੋਊਗਾ ਜੀ?
ਹਾਂ ਹਾਂ ਬਾਈ।
ਹਾਂ, ਇੱਕ ਦਿਖਾਇਓ 34 ਨੰਬਰ।
ਹਾਂ ਹੈਗਾ, ਇੱਕ ਮਿੰਟ ਦਿਖਾਨਾ। ਆਹ ਲਓ ਬਾਈ।
ਭਾਜੀ, ਕਿੰਨੇ ਦਾ ਇਹ?
ਇਹ ਬਾਈ 200 ਰੁਪਏ ਦਾ ਯਾਰ।
ਭਾਜੀ, ਮੇਰੇ ਕੋਲ ਤਾਂ ਸਿਰਫ 50 ਰੁਪਏ ਨੇ ਯਾਰ, ਇਹਦਾ ਫਾਈਨੈਂਸ ਹੋ ਸਕਦਾ ਵਾ?
ਹਾਂ ਬਾਈ, ਹੋ ਜਾਊਗਾ ਫਾਈਨੈਂਸ। ਤੇਰੀਆਂ 50 ਰੁਪਏ ਡਾਊਨ ਪੇਮੈਂਟ ਤੇ 6 20-20 ਰੁਪਏ ਦੀਆਂ ਕਿਸ਼ਤਾਂ ਤੇ ਲਾਸਟ ਕਿਸ਼ਤ ਬਾਈ ਤੇਰੀ 30 ਰੁਪਏ ਦੀ। ਇੱਕ ਮਿੰਟ, ਮੈਂ ਤੈਨੂੰ ਆਹ ਡਾਕੂਮੈਂਟ ਤੇ ਬਾਈ ਸਾਈਨ ਕਰ ਦੇ, ਤੇਰਾ ਫਾਈਨੈਂਸ ਕਰ ਦਿੰਦੇ ਆ। ਆਇਆ ਬਾਈ, ਇੱਥੇ ਕਰ ਦੇ ਸਾਈਨ।
ਠੀਕ ਆ ਵੀਰੇ, ਇੱਕ ਮਿੰਟ ਕਰਦਾ।
ਨੀਚੇ ਵਾਲੇ ਤੇ ਵੀ ਕਰ ਦੀਂ ਬਾਈ।
ਇੱਕ ਹੋਰ ਕਰ ਦਿਓ ਨੀਚੇ ਲਾਸਟ ਵਾਲੇ ਪੇਜ ਤੇ। ਹਾਂਜੀ ਹਾਂਜੀ। ਭਾਜੀ, ਫਾਈਨੈਂਸ ਦਾ ਚੱਕਰ ਫਿਰ ਤੁਹਾਨੂੰ ਪਤਾ ਇਦਾਂ ਦਾ ਹੀ ਹੁੰਦਾ।
ਭਾਜੀ, ਤੁਸੀਂ ਤਾਂ ਬੈਂਕ ਨਾਲੋਂ ਵੱਧ ਸਾਈਨ ਕਰਾ ਲਏ। ਤੇ ਆਹ ਚੈੱਕ ਕਰ ਲਓ ਵੀਰੇ ਤੁਸੀਂ।
अभी मजा आएगा ना भिड़ू।
ਹਾਂ ਬਾਈ, ਠੀਕ ਆ।
ਆ ਲਓ ਵੀਰੇ।
लेकिन एक सेकंड।
ਓ ਭਾਜੀ, ਇੱਕ ਗੱਲ ਦੱਸਿਓ ਯਾਰ, ਵੀ ਕਿਸ਼ਤਾਂ ਤਾਂ ਚੱਲ ਮੈਂ ਟਾਈਮ ਨਾਲ ਦੇ ਦੂੰਗਾ, ਜੇ ਕਿਤੇ ਇੱਕ ਅੱਧੀ ਕਿਸ਼ਤ ਲੇਟ ਫੇਟ ਹੋ ਗਈ, ਕੋਈ ਚੱਕਰ ਤਾਂ ਨਹੀਂ ਹੈਗਾ?
ਕਿਸ਼ਤ ਤਾਂ ਬਾਈ ਤੈਨੂੰ ਟਾਈਮ ਨਾਲ ਹੀ ਦੇਣੀ ਪੈਣੀ ਆ। ਜੇ ਦੋ ਕਿਸ਼ਤਾਂ ਲੇਟ ਹੋ ਗਈਆਂ ਤੇ ਬੈਂਕ ਵਾਲੇ ਆਣਗੇ, ਤੇਰਾ ਕੱਛਾ ਲਾਹ ਕੇ ਲੈ ਜਾਣਾ ਉਹਨਾਂ ਨੇ। ਬਾਅਦ ਚੋਂ ਨਾ ਕਹੀਂ ਮੈਨੂੰ ਬਾਈ।
ਮੈਂ ਨਹੀਂ ਖਰੀਦਦਾ ਭਰਾਵਾ, ਮੋੜ ਮੇਰੇ 50 ਰੁਪਏ। ਜਦੋਂ ਪੈਸੇ ਆਉਣਗੇ ਆਪੇ ਲੈ ਲੂੰਗਾ ਮੈਂ ਪੈਸੇ ਇਕੱਠੇ ਕਰਕੇ।